ਏਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਏ। ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਏ। ਰਹਾਉ। ਵੱਡਾ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ। ਪਰ ਧਨ ਦੋਖ ਕਿਛ ਪਾਪ ਨਾ ਖੇੜੇ, ਜਮ ਜਿੰਦਾਰ ਨ ਆਵੈ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸ਼ਰਣਾਈ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸ਼ਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪੰਜਵਾਂ, ਘਰ ਬਾਰ੍ਹਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਏ। ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ, ਸਾਹਿਬੇ ਕਮਾਲ, ਸੇਬੇ ਜਮਾਲ, ਚਵਰ ਛਤਰ ਤਖਤ ਦੇ ਮਾਲਕ, ਧੰਨ ਪਿਤਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਾਕ ਪਵਿੱਤਰ ਚਰਨ ਕਮਲ ਪਾਸ ਸਜ ਬੈਠੀ ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਵਡਭਾਗੇ ਹੋ ਜੋ ਗੁਰੂ ਕੀਆਂ ਖੁਸ਼ੀਆਂ ਲੈ ਰਹੇ ਹੋ। ਅੰਮ੍ਰਿਤ ਵੇਲੇ ਤੋਂ ਗੁਰੂ ਕੇ ਚਰਨਾਂ ਵਿੱਚ ਹਾਜ਼ਰੀਆਂ ਭਰ ਕਰਕੇ ਆਪਣਾ ਜੀਵਨ ਸੁਹੇਲਾ ਕਰ ਰਹੇ ਹੋ। ਗੁਰੂ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਤਖਤਾਂ ਤੇ ਸ਼ੋਭਨੀਕ ਹੋ ਕਰਕੇ ਖੁੱਲ੍ਹੇ ਦਰਸ਼ਨ ਦੀਦਾਰ, ਪਾਵਨ ਫਰਮਾਨ, ਨਿਤਨੇਮ ਬਾਣੀਆਂ ਦਾ ਜਾਪ, ਅਰਦਾਸ ਬੇਨਤੀ ਆਪਾਂ ਗੁਰੂ ਕੇ ਚਰਨਾਂ ਵਿੱਚ ਕੀਤੀ ਹੈ। ਸਤਿਗੁਰੂ ਜੀ ਕਿਰਪਾ ਕਰਿਓ, ਅੰਮ੍ਰਿਤ ਵੇਲੇ ਦੀਆਂ ਦਾਤਾਂ ਸਾਡੇ ਸਾਰਿਆਂ ਦੀ ਝੋਲੀ ਵਿੱਚ ਪਾਉਂਦੇ ਨੇ ਤੇ ਗੁਰੂ ਪਾਤਸ਼ਾਹ ਜੀ ਰੱਖਿਆ ਕਰਨ ਵਾਲੇ। ਗੁਰੂ ਮਹਾਰਾਜ ਜੀ ਦੇ ਅੱਜ ਦੇ ਅੰਮ੍ਰਿਤ ਵੇਲੇ ਦਾ ਪਾਵਨ ਫਰਮਾਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 683 ਅੰਗ ਤੇ ਸ਼ੋਭਨੀਕ ਆਰੰਭਤ ਹੈ ਅਤੇ 684 ਅੰਗ ਤੇ ਸੰਪੂਰਨਤਾ ਹੈ। ਗੁਰੂ ਪਾਤਸ਼ਾਹ ਜੀ ਖੁਸ਼ੀਆਂ ਦੇ ਘਰ ਵਿੱਚ ਆ ਕਰਕੇ ਕਰਨ ਹਾਰ ਰਖਵਾਲਾ ਹੋਆ, ਜਾ ਕਾ ਅੰਤ ਨ ਪਾਰਾਵਾਰ। ਗੁਰੂ ਰਾਖਾ ਹੈ ਤੇ ਜਿਹਦਾ ਅੰਤ ਨਹੀਂ, ਉਹ ਪਾਰਾਵਾਰ ਹੈ। ਉਸ ਦਾ ਕੋਈ ਵੀ ਗਿਣਤੀ ਮਿਣਤੀ ਵਾਲਾ ਜਿਹੜਾ ਵਿਗਿਆਨੀ ਉਹ ਕਰ ਨਹੀਂ ਸਕਦਾ ਕਿ ਉਸ ਦੀ ਕਿੰਨੀ ਵੱਡੀ ਵਿਸ਼ਾਲਤਾ ਹੈ। ਹਾਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ ਨਾਮ ਗੋਬਿੰਦ ਕਾ ਸਦਾ ਲੀਜੈ। ਮਹਾਰਾਜ ਕਹਿੰਦੇ ਇੱਥੇ ਵੀ ਸੁੱਖ, ਤੇ ਜਿੱਥੇ ਗੁਰੂ ਮਹਾਰਾਜ ਕਹਿੰਦੇ ਸੰਸਾਰ ਨੂੰ ਛੱਡ ਕੇ ਜਾਣਾ ਹੈ, ਉੱਥੇ ਵੀ ਸੁੱਖ ਪ੍ਰਾਪਤ ਹੁੰਦਾ ਹੈ। ਕਦੋਂ? ਜਦੋਂ ਸਿਮਰਨੋ ਨਾਮ ਗੋਬਿੰਦ ਕਾ ਸਦਾ ਲੀਜੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸੈਕਿੰਡ ਸੈਕਿੰਡ, ਘੜੀਆਂ ਘੜੀਆਂ ਦੱਸ ਰਹੇ ਨੇ ਕਿ ਨਾਮ ਤੇ ਸਿਮਰਨ ਨਾਲ ਜੁੜਨਾ ਚਾਹੀਦਾ, ਪਰ ਸੰਸਾਰ ਦੀ ਮਾਇਆ ਦੇ ਵਿੱਚ ਲਿਪਤ ਹੋ ਗਏ ਆ, ਲਿਬੜ ਗਏ ਆ, ਜਿਸ ਦੇ ਬਾਬਤ ਸਾਨੂੰ ਇਹ ਮਾਇਆ ਨਹੀਂ ਛੱਡਦੀ। ਸਰੀਰ ਨਾਲ ਮੋਹ ਪੈ ਗਿਆ ਹੈ, ਜਿਸ ਨੂੰ ਗੁਰੂ ਮਹਾਰਾਜ ਜੀ ਦੇ ਨਾਮ ਦਾ ਬਲ ਬਖਸ਼ਣਾ ਸੀ, ਉਸ ਨੂੰ ਅਸੀਂ ਸੌਂ ਕਰਕੇ ਹੀ ਗੁਜ਼ਾਰ ਰਹੇ ਹਾਂ ਤੇ ਦਿਨ ਵੇਲੇ ਖਾ ਕਰਕੇ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਗਤੀ ਦਾ ਸਮਾਂ ਨਿਕਲ ਰਿਹਾ ਹੈ, ਨਾਮ ਜਪਣ ਤੋਂ ਵਾਂਝਾ ਹੋ ਰਿਹਾ ਹੈ। ਮੰਗੋ ਰਾਮ ਤੇ ਸਭ ਥੋਕ, ਗੁਰੂ ਤੇ ਮੰਗਣ ਵਾਸਤੇ ਨਾਮ ਦੀ ਦਾਤ ਗੁਰੂ ਤੋਂ ਹੀ ਪ੍ਰਾਪਤ ਹੋਣੀ। ਗੁਰੂ ਪਾਤਸ਼ਾਹ ਜੀ ਅੱਜ ਦੇ ਪਾਵਨ ਫਰਮਾਨ ਵਿੱਚ ਆਪ ਕੀ ਵਿਸ਼ਾਲਤਾ, ਕੀ ਸੋਝੀ ਦੇ ਰਹੇ ਨੇ, ਗੁਰੂ ਮਹਾਰਾਜ ਜੀਆਂ ਤੋਂ ਪ੍ਰਾਪਤ ਕਰੀਏ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ, ਘਰ ਬਾਰ੍ਹਵਾਂ। ਧਨਾਸਰੀ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਮੁਖਾਰਬਿੰਦ ਤੇ ਪਾਵਨ ਫਰਮਾਨ ਉਚਾਰਨ ਕੀਤਾ ਗਿਆ ਹੈ। ਅਤੇ ਘਰ ਬਾਰ੍ਹਵੇਂ ਜੋ ਰਾਗੀ ਸਿੰਘ ਉਹਨਾਂ ਨੂੰ ਹਦਾਇਤ ਕਿ ਘਰ ਬਾਰ੍ਹਵੇਂ ਦੇ ਅੰਦਰ ਗਾਉਣ ਦੀ ਹਦਾਇਤ ਕੀਤੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ ਤੇ ਗੁਰੂ ਦੀ ਕਿਰਪਾ ਨਾਲ ਹੀ ਪ੍ਰਾਪਤ ਹੁੰਦਾ। ਸਾਡੇ ਵਿਚਾਰ ਹੁੰਦੇ ਕਿ ਪ੍ਰਮਾਤਮਾ ਖਰਿਆ ਦੋ ਨੇ, ਚਾਰ ਨੇ, ਛੇ ਨੇ, 12 ਨੇ, 20 ਨੇ। ਆਪਾਂ ਇਹੀ ਮਨ ਦੇ ਵਿੱਚ ਭਰਮ ਪਾਲਦੇ ਹਾਂ। ਪਰ ਗੁਰੂ ਮਹਾਰਾਜ ਇੱਥੇ ਕਹਿ ਰਹੇ ਕਿ ਪ੍ਰਮਾਤਮਾ ਇੱਕੋ ਹੀ ਹੈ ਤੇ ਉਹ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਜਿਹੜਾ ਪਰਮਾਤਮਾ ਨੂੰ ਸੱਚੇ ਮਨੋਂ ਤਨੋਂ ਜੁੜ ਕਰਕੇ ਨਾਮ ਸਿਮਰਨ ਕਰਦਾ ਹੈ, ਉਹ ਗੁਰੂ ਦੀ ਉਪਾਧੀ ਪਾ ਲੈਂਦਾ ਹੈ ਤੇ ਜਿਹੜਾ ਗੁਰੂ ਨੂੰ ਫਿਰ ਮਿਲ ਲੈਂਦਾ ਹੈ, ਉਹ ਅਕਾਲ ਪੁਰਖ ਨੂੰ ਮਿਲ ਲੈਂਦਾ ਹੈ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਸਤਿਗੁਰੂ ਜੀ ਕਹਿ ਭਗਤੀ ਦੇ ਦੁਆਰਾ ਬੇਨਤੀਆਂ ਕਰ ਕਰਕੇ ਗੁਰੂ ਨੂੰ ਮਨਾਉਣ ਵਾਸਤੇ ਸਤਿਗੁਰੂ ਜੀ ਕਹਿੰਦੇ ਨੇ ਗੁਣ ਗਾਵੋ ਗੋਪਾਲ ਰਾਏ, ਪ੍ਰਮਾਤਮਾ ਦੇ ਗੁਣ ਗਾਉਣੇ ਚਾਹੀਦੇ। ਪਰ ਅੱਜ ਕੀ ਹੋ ਰਿਹਾ? ਦੁਨੀਆ ਤੇ ਅਸੀਂ ਇਨਸਾਨਾਂ ਦੇ ਗੁਣ ਗਾਈ ਜਾ ਰਹੇ, ਜਿਸ ਦੇ ਭਾਵ ਸਾਡੇ ਪੈਰ ਪਿਛਾਂਹ ਨੂੰ ਜਾ ਰਹੇ, ਅਸੀਂ ਪਿੱਛੇ ਹਟ ਰਹੇ ਹਾਂ, ਸਾਡਾ ਥਿਰ ਨਹੀਂ ਰਹਿਣ ਦਿੱਤਾ, ਟਿਕਾ ਨਹੀਂ ਰਹਿਣ ਦਿੱਤਾ। ਤੇ ਗੁਰੂ ਮਹਾਰਾਜ ਕਹਿੰਦੇ ਕੀ ਕਰਿਆ ਕਰ, ਗੋਪਾਲ ਪਰਮਾਤਮਾ ਦੇ ਗੁਣਾਂ ਦੀ ਤਾਕਤ ਨੂੰ ਪਛਾਣਿਆ ਕਰ, ਗੁਣ ਗਾਇਆ ਕਰ। ਰਹਾਉ। ਵਿਸ਼ਰਾਮ ਦੇ ਕਰਕੇ ਮਹਾਰਾਜ ਜੀ ਉਚਾਰਨ ਕਰ ਰਹੇ ਹਨ। ਵੱਡਾ ਭਾਗ ਭੇਟੇ ਗੁਰ ਦੇਵਾ, ਹੁਣ ਸਾਧ ਸੰਗਤ ਜੀ, ਬੜੇ ਵੱਡੇ ਭਾਗ ਨੇ, ਆਪਾਂ ਬਹੁਤ ਵੱਡੇ ਹਾਂ। ਗੁਰੂ ਤੇ ਸਾਡਾ ਵੱਡਾ ਹੀ, ਪਰ ਜਿਨ੍ਹਾਂ ਨੇ ਪੰਜਾਬ ਦੇ ਵਿੱਚ, ਪੰਜਾਬ ਦੀ ਧਰਤੀ ਤੇ ਜਨਮ ਲੈ ਲਿਆ ਨਾ, ਤੇ ਸਾਧ ਸੰਗਤ ਜੀ, ਉਸ ਨੂੰ ਖੁਸ਼ ਹੋ ਜਾਣਾ ਚਾਹੀਦਾ ਕਿ ਇਹ ਐਸੀ ਧਰਤੀ ਹੈ ਜਿਹਦੇ ਉੱਪਰ ਗੁਰੂਆਂ ਨੇ ਪ੍ਰਕਾਸ਼ ਕਰ ਲਿਆ। ਤੇ ਸਾਧ ਸੰਗਤ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਬਾਣੀ ਇਕੱਤਰ ਕਰਕੇ ਸੰਤਾਂ ਮਹਾਂਪੁਰਖਾਂ ਦੀ ਤੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਵਿੱਚ ਬਚਨਬੱਧ ਕਰ ਦਿੱਤੀ। ਇਹ ਕੌਣ ਕਰ ਸਕਦਾ? ਜਿਹੜਾ ਸਮਰੱਥ, ਜਿਹੜਾ ਗੁਰੂ ਹੈ। ਤੇ ਸਾਧ ਸੰਗਤ ਜੀ, ਅਸੀਂ ਖੁਸ਼ ਹੋਣੇ ਚਾਹੀਦੇ ਅੰਦਰੋਂ ਕਿ ਅਸੀਂ ਬੜੇ ਭਾਗਾਂ ਵਾਲੇ ਹਾਂ ਕਿ ਸਾਡਾ ਜਿਹੜਾ ਜਨਮ ਹੈ ਉਹ ਪੰਜਾਬ ਦੇ ਵਿੱਚ ਪੰਜਾਬੀਅਤ ਅਤੇ ਗੁਰਸਿੱਖਾਂ ਦੇ ਘਰੇ ਹੋਇਆ। ਆਪਾਂ ਵੇਖੀਏ, ਧਿਆਨ ਮਾਰ, ਦੂਜਿਆਂ ਵੱਲ ਰਹਿਣ ਸਹਿਣ ਕਿਵੇਂ ਦਾ ਹੁੰਦਾ, ਪਰ ਇੱਕ ਸਾਡਾ ਹੀ ਰਹਿਣ ਸਹਿਣ ਸਾਨੂੰ ਪ੍ਰਮਾਤਮਾ ਨੇ ਬਖਸ਼ਿਆ, ਜੋ ਅਮੀਰ ਰਹਿਣ ਸਹਿਣ, ਜਿਸ ਦੇ ਬਾਬਤ ਅਸੀਂ ਜਿਹੜੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਬਣ ਗਏ। ਤੇ ਗੁਰੂ ਦੀ ਕਿਰਪਾ, ਅਸੀਂ ਕੀ ਮੰਗਦੇ ਹਾਂ? ਸੰਸਾਰੀ ਵਸਤੂਆਂ। ਇਹ ਤੇ ਮਹਾਰਾਜ ਜੀ ਨੇ ਪਹਿਲੇ ਹੀ ਪੈਦਾ ਕਰ ਦਿੱਤੀਆਂ, ਦਿੱਤਾ ਹੈ। ਪਰ ਗੁਰੂ ਮਹਾਰਾਜ ਕਹਿੰਦੇ ਨਾਮ ਦੀਆਂ ਦਾਤਾਂ ਗੁਰੂ ਤੋਂ ਪ੍ਰਾਪਤ ਹੋਣੀਆਂ ਨੇ। ਕੋਟ ਅਪਰਾਧ ਮਿਟੇ ਹਰ ਸੇਵਾ। ਮਹਾਰਾਜ ਕਹਿੰਦੇ ਕੀਤੇ ਹੋਏ ਕਰੋੜਾਂ ਪਾਪ ਜਿਹੜੇ ਨੇ, ਉਹਨਾਂ ਦਾ ਮਹਾਰਾਜ ਕਹਿੰਦੇ ਮਾਫੀਨਾਮਾ ਕੀ ਹੋਵੇਗਾ? ਹਰ ਸੇਵਾ, ਹਰ ਨਾਮ ਦੀ ਸੇਵਾ, ਨਾਮ ਜਪਣ ਦੇ ਨਾਲ ਤੇ ਸੇਵਾ ਹੱਥਾਂ ਰਾਹੀਂ ਕਰਨ ਦੇ ਰਾਹੀਂ ਮਹਾਰਾਜ ਕਹਿੰਦੇ ਦੁੱਖ ਜਿਹੜੇ ਨੇ ਤੇਰੇ ਕਰੋੜਾਂ, ਉਹ ਪ੍ਰਮਾਤਮਾ ਤੋੜ ਦੇਵੇਗਾ। ਚਰਨ ਕਮਲ ਜਾ ਕਾ ਮਨ ਰਾਪੈ, ਜਿਹਨੇ ਆਪਣਾ ਮਨ ਗੁਰੂ ਦੇ ਚਰਨਾਂ ਵਿੱਚ ਰੱਖ ਦਿੱਤਾ ਹੈ। ਗੁਰੂ ਪਾਤਸ਼ਾਹ ਕਹਿੰਦੇ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਏ। ਮਹਾਰਾਜ ਕਹਿੰਦੇ, ਕਾਹਤੇ ਟੱਕਰਾਂ ਮਾਰੀ ਜਾਂਦਾ ਏ? ਰੱਬ ਦਿਆ ਬੰਦਿਆ, ਤੈਨੂੰ ਸਰੀਰ ਦਿੱਤਾ ਏ, ਇਹਨੂੰ ਬੜਾ ਸੋਹਣਾ ਬਣਾ ਕੇ ਦਿੱਤਾ ਏ। ਤੇ ਕਹਿੰਦੇ, ਕਾਹੇ ਰੇ ਬਨ ਖੋਜਨ ਜਾਈ, ਜੰਗਲ ਦੇ ਵਿੱਚ ਕਾਹਤੇ ਲੱਭਦਾ ਏ? ਕਾਹਤੇ ਭਟਕਦਾ ਫਿਰਦਾ ਏ? ਮਹਾਰਾਜ ਕਹਿੰਦੇ, ਤੋਹੇ ਸੰਗ ਸਮਾਈ, ਤੇਰੇ ਤੇ ਅੰਦਰ ਵਸਦਾ। ਤੇ ਹੁਣ ਕਈ ਆਖਦੇ ਨੇ, ਲੈ, ਅੰਦਰੋਂ ਸੱਚੇ ਹੋਣੇ ਚਾਹੀਦੇ। ਤੇ ਬਾਹਰੋਂ ਵੀ ਮਹਾਰਾਜ ਕਹਿੰਦੇ ਨੇ, ਮੇਰਾ ਰੂਪ ਹੋ, ਤੁਸੀਂ ਮੇਰੇ ਬੱਚੇ ਹੋ, ਤੇ ਬੱਚੇ ਦਾ ਫਰਜ਼ ਕੀ ਆ ਆਪਣੇ ਬਾਪ ਤੇ ਇੱਕ ਮਿੱਕ ਹੋਵੇ। ਤੇ ਗੁਰੂ ਮਹਾਰਾਜ ਜੀ ਨੇ ਸਾਨੂੰ ਇਹ ਸੰਦੇਸ਼ ਦਿੱਤਾ ਹੈ ਕਿ ਗੁਰੂ ਮਹਾਰਾਜ ਕਹਿੰਦੇ, ਜਿਹਨੇ ਗੁਰੂ ਕੇ ਚਰਨਾਂ ਤੇ, ਗੁਰੂ ਕੇ ਪਾਂਵ ਦੇ ਉੱਪਰ ਆਪਣਾ ਸਿਰ ਰੱਖ ਦਿੱਤਾ, ਤੇ ਮਹਾਰਾਜ ਤੁਸੀਂ ਮਿਹਰਾਂ ਕਰ ਦਿੱਤੀਆਂ। ਸੋਗ ਅਗਨ ਤਿਸ ਜਨ ਨਾ ਵਿਆਪੈ, ਜਿਹਨੇ ਕਹਿਤਾ ਮਹਾਰਾਜ ਇਹ ਤੇਰਾ ਹੈ, ਮੇਰਾ ਕੁਝ ਵੀ ਨਹੀਂ, ਤੇ ਮਹਾਰਾਜ ਕਹਿੰਦੇ ਨਾ ਉਹਨੂੰ ਸੋਗ ਲੱਗਦਾ ਹੈ, ਨਾ ਉਹ ਅਗਨ ਦੇ ਵਿੱਚ ਸੁਆਹ ਹੁੰਦਾ ਹੈ, ਤੇ ਨਾ ਹੀ ਮਹਾਰਾਜ ਕਹਿੰਦੇ ਤਿਸ ਜਨ ਨੂੰ ਕੋਈ ਸੁਆਹ ਕਰ ਸਕਦਾ ਹੈ, ਕੋਈ ਦੁੱਖ ਨਹੀਂ ਲੱਗਦਾ ਉਸ ਜਨ ਨੂੰ। ਸਾਗਰ ਤਰਿਆ ਸਾਧੂ ਸੰਗੇ। ਹੁਣ ਇਹ ਜਿਹੜਾ ਭਵ ਸਾਗਰ ਹੈ, ਜਿਹੜਾ ਇਹ ਕੂਪ ਦਾ ਹਨੇਰਾ ਖੂਹ ਹੈ, ਮਹਾਰਾਜ ਕਹਿੰਦੇ ਇਹਦੇ ਵਿੱਚੋਂ ਤਰ ਕਿੱਦਾਂ ਸਕਦਾ ਹੈ? ਸਾਧੂ ਸੰਗੇ, ਜਿਹੜਾ ਗੁਰੂ ਕੀ ਪੂਰੀ ਭਗਤੀ ਦੇ ਨਾਲ ਜੁੜਿਆ ਹੋਇਆ, ਜਿਹੜਾ ਗੁਰੂ ਨਾਲ ਜੁੜਿਆ ਹੋਇਆ ਹੈ। ਤੇ ਮਹਾਰਾਜ ਕਹਿੰਦੇ ਸਾਧੂਆਂ ਦੀ ਸੰਗਤ ਕੀਤਿਆਂ ਇਸ ਸੰਸਾਰ ਤੋਂ ਤਰ ਜਾਈਦਾ ਹੈ। ਨਿਰਭਉ ਨਾਮ ਜਪੋ ਹਰ ਰੰਗੇ, ਜਿਹੜਾ ਆਪ ਨਹੀਂ ਡਰਦਾ ਤੇ ਦੂਜਿਆਂ ਨੂੰ ਵੀ ਆਖਦਾ ਹੈ ਵੀ ਡਰਨਾ ਨਹੀਂ। ਨਿਰਭਉ ਨਾਮ ਜਪੋ ਹਰ ਰੰਗੇ, ਬਿਲਕੁਲ ਮਹਾਰਾਜ ਕਹਿੰਦੇ ਨਿਡਰ ਹੋ ਕਰਕੇ ਨਾਮ ਜਪੋ, ਰੰਗ ਵਿੱਚ ਰਵੋ, ਪਰਮਾਤਮਾ ਦੇ ਰੰਗੀਜ ਹੋ ਜਾਵੋ। ਪਰ ਧਨ ਦੋਖ ਕਿਛ ਪਾਪ ਨਾ ਫੇੜੇ ਕੋਈ ਵੀ। ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ, ਦੁੱਖ ਜਿਹੜਾ ਹੈ ਉਹ ਤੇਰੇ ਨੇੜੇ ਨਹੀਂ ਹੋ ਸਕਦਾ, ਪਰ ਤੇਰੀ ਜਿਹੜੀ ਹੈ ਨਾ ਮਨ ਦੀ ਮਮਤਾ, ਇਹ ਲਾਲਸਾ ਵਿੱਚ ਨਹੀਂ ਹੋਣੀ ਚਾਹੀਦੀ। ਜਮ ਜਿੰਦਾਰ ਨਾ ਆਵੈ ਨੇੜੇ। ਮਹਾਰਾਜ ਕਹਿੰਦੇ ਕੋਈ ਵੀ ਜਮ ਭਾਵੇਂ ਕਿੱਡਾ ਵੀ ਵੱਡਾ ਹੈ, ਪਰਮਾਤਮਾ ਦੁਆਰਾ ਹੀ ਪੈਦਾ ਕੀਤਾ ਗਿਆ, ਉਹ ਫਿਰ ਨੇੜੇ ਨਹੀਂ ਆਉਂਦਾ। ਕਹਿੰਦੇ ਇਹਨੇ ਤੇ ਬਹੁਤ ਨਾਮ ਜਪਿਆ, ਇਹ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਹੀ ਲਿਜਾ ਸਕਦੇ ਨੇ। ਮਹਾਰਾਜ, ਉਸ ਪ੍ਰਾਣੀ ਨੇ ਨਾਮ ਬੜਾ ਵੱਡਾ ਜਪਿਆ ਤੁਹਾਡਾ, ਬੜੀ ਸੇਵਾ ਕੀਤੀ ਹੈ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਮਹਾਰਾਜ ਕਹਿੰਦੇ ਗੁਰ ਸਾਗਰ, ਇਹ ਸਾਗਰ ਹੈ ਨਾ ਬਾਣੀ ਨਾਮ, ਰਤਨੀ, ਰਤਨਾਂ ਦੇ ਨਾਲ ਭਰਿਆ ਹੋਇਆ ਹੈ ਗੁਰੂ ਮਹਾਰਾਜ। ਤੇ ਅੰਮ੍ਰਿਤ ਸੰਤ, ਜਿਹੜਾ ਅੰਮ੍ਰਿਤ ਹੈ ਨਾ ਤੇ ਸੰਤ ਹੈ, ਉਹ ਦੂਰ ਜਾ ਕੇ ਪਹਾੜਾਂ ਵਿੱਚ ਤੀਰਥਾਂ ਤੇ ਜਾ ਕੇ ਨਹੀਂ ਚੁਗਦਾ। ਮਹਾਰਾਜ ਕਹਿੰਦੇ ਹਰ ਰਸ ਚੋਗ ਚੁਗੈ ਪ੍ਰਭ ਭਾਵੈ, ਸਰਵਰ ਮੈਂ ਹੰਸ ਪ੍ਰਾਨ ਪਤ ਪਾਵੈ। ਕਹਿੰਦੇ ਜਿਵੇਂ ਜਿਹੜਾ ਸਤਿਗੁਰੂ ਜੀ ਕਹਿੰਦੇ ਹੰਸ ਹੈ, ਉਹ ਮੋਤੀ ਚੁਗ ਕੇ ਸੁੱਖ ਪਾਉਂਦਾ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਜੀਵ ਹੈ ਉਹ ਗੁਰੂ ਕੇ ਨਾਮ ਨੂੰ ਚੁਗ ਚੁਗ ਕਰਕੇ ਤੇ ਸੁੱਖ ਪਾਉਂਦਾ ਹੈ। ਕਿੱਥੇ ਹੈ? ਮਹਾਰਾਜ ਕਹਿੰਦੇ ਹਿਰਦੇ ਵਿੱਚ ਹੈ, ਕਿਤੇ ਦੂਰ ਨਹੀਂ ਹੈ। ਅਸੀਂ ਸੋਚ ਲੈਂਦੇ ਹਾਂ ਵੀ ਸ਼ਾਇਦ ਪਰਮਾਤਮਾ ਦੂਰ ਕਿਤੇ ਬੈਠਾ ਹੈ ਤੇ ਉੱਥੇ ਜਾ ਕੇ ਪ੍ਰਸੰਨ ਕਰੀਏ। ਮਹਾਰਾਜ ਕਹਿੰਦੇ ਸ਼ਬਦ ਦੇ ਅੰਦਰ ਪ੍ਰਸੰਨਤਾ ਹੋਵੇਗੀ ਗੁਰੂ ਦੀ। ਤ੍ਰਿਪ ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਕਿਹਨੇ ਬੁਝਾਈ ਹੈ? ਗੁਰੂ ਨਾਨਕ ਦੇ ਦਰ ਗੁਰੂ ਅਕਾਲ ਪੁਰਖ ਨੇ ਬੁਝਾਈ ਹੈ ਤ੍ਰਿਸ਼ਨਾ, ਜਿਹੜੀ ਇਹ ਆਪਣੀ ਤ੍ਰਿਸ਼ਨਾ ਹੈ। ਮਹਾਰਾਜ ਕਹਿੰਦੇ ਅਗਨ ਦੇ ਵਾਂਗ ਚੱਲ ਰਹੀ ਹੈ। ਇਹ ਤ੍ਰਿਸ਼ਨਾ ਭਟਕਦੀ ਹੈ, ਜਿਵੇਂ ਅੱਗ ਫਰੜ ਫਰੜ ਕਰਦੀ ਹੈ ਨਾ, ਸਾਡਾ ਮਨ ਵੀ ਏਦਾਂ ਅੰਦਰ ਵੀ ਇਵੇਂ ਕਰਦਾ। ਤੇ ਮਹਾਰਾਜ ਕਹਿੰਦੇ ਪ੍ਰਭ ਆਪ ਬੁਝਾਈ, ਪਿਤਾ ਗੁਰੂ ਨਾਨਕ ਅਕਾਲ ਪੁਰਖ ਨੇ ਬੁਝਾਉਣਾ ਕੀਤੀ ਹੈ। ਨਾਨਕ ਉਤਰੇ ਪ੍ਰਭ ਸ਼ਰਣਾਈ। ਤੇ ਕਿਹਦੇ ਚਰਨਾਂ ਵਿੱਚ ਇਹ ਨਾਨਕ? ਗੁਰੂ ਕੇ ਚਰਨਾਂ ਵਿੱਚ, ਅਕਾਲ ਪੁਰਖ ਦੇ ਚਰਨਾਂ ਵਿੱਚ ਸ਼ਰਨ ਵਿੱਚ ਆ ਕਰਕੇ ਇਹ ਸਾਰਾ ਕੁਝ ਬੁਝ ਜਾਣਾ ਹੈ। ਇਹ ਪੰਜਾਂ ਨੇ ਇੱਕ ਮਿੱਕ ਹੋ ਜਾਣਾ ਹੈ, ਬਲ ਤੇਰਾ ਬਣ ਜਾਣਾ ਹੈ। ਤੇ ਮਹਾਰਾਜ ਕਹਿੰਦੇ ਤੈਨੂੰ ਹੱਥ ਤੇਰਾ ਜਿਹੜਾ ਹੈ ਉਹ ਅਕਾਲ ਪੁਰਖ ਨੇ ਪਕੜ ਲੈਣਾ ਹੈ ਤੇ ਤੈਨੂੰ ਜਿਹੜਾ ਆਪਣੇ ਚਰਨਾਂ ਨਾਲ ਜੋੜ ਲੈਣਾ ਹੈ। ਤੇ ਤੂੰ ਕਿਹਦੀ ਲਾਈਨ ਵਿੱਚ ਆ ਜਾਣਾ? ਤੂੰ ਗੁਰੂ ਦੇ ਗੁਰਸਿੱਖਾਂ ਦੀ, ਭਗਤਾਂ ਦੀ, ਸਾਧੂਆਂ ਦੀ ਲਾਈਨ ਵਿੱਚ ਖੜਾ ਹੋਣਾ ਹੈ, ਜਿਹੜਾ ਤੂੰ ਅੱਗੇ ਜਾ ਕੇ ਤਾਰੇਗਾ। ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਆਪਾਂ ਨੂੰ ਦੱਸਣਾ ਕਰ ਰਹੇ ਨੇ। ਗੁਰੂ ਮਹਾਰਾਜ ਜੀਆਂ ਦੇ ਪਾਵਨ ਸ਼ਬਦ ਦੀ ਵਿਚਾਰ ਕਰਦੇ ਹੋਏ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਇਆ ਕਰਦੀਆਂ ਹਨ। ਆਪ ਸੰਗਤ ਮਾਫ ਕਰਨ ਯੋਗ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਨੇ। ਸਤਿਗੁਰੂ ਜੀ ਕਿਰਪਾ ਕਰਨ, ਸਾਡੀਆਂ ਜਿਹੜੀਆਂ ਹਾਜ਼ਰੀਆਂ ਸਤਿਗੁਰੂ ਜੀ ਆਪਣੇ ਚਰਨਾਂ ਵਿੱਚ ਅਕਾਲ ਪੁਰਖ ਹਰ ਰੋਜ਼ ਪ੍ਰਵਾਨ ਕਰਦੇ ਰਹਿਣ, ਤਾਂ ਜੋ ਇਹ ਸਾਡਾ ਜੀਵਨ ਜਿਹੜਾ ਸੁਹੇਲਾ ਹੋ ਜਾਵੇ। ਆਪ ਸਰਬੱਤ ਨਗਰ ਦੀ ਸੰਗਤ ਨੂੰ ਬੇਨਤੀ ਹੈ ਕਿ ਧੰਨ ਧੰਨ ਭਗਤ ਰਵਿਦਾਸ ਜੀ, ਜੋ ਕਿ ਸ਼੍ਰੋਮਣੀ ਭਗਤ, ਜਿਨ੍ਹਾਂ ਨੇ ਭਗਤੀ ਦੁਆਰਾ ਪਰਮਾਤਮਾ ਨੂੰ ਪਾਉਣਾ ਕੀਤਾ, ਅਕਾਲ ਪੁਰਖ ਨੂੰ ਸਮਝਣਾ ਕੀਤਾ। ਅੱਜ ਤੇ ਕੋਈ ਸਮਝ ਨਹੀਂ ਰਿਹਾ। ਅੱਜ ਤੇ ਜਾਤਾਂ ਤੇ ਪਾਤਾਂ ਤੇ ਧਰਮਾਂ ਦੇ ਵਿੱਚ ਵੰਡੇ ਗਏ, ਕਿਉਂਕਿ ਜਿਹੜੇ ਵੱਡੇ ਵੱਡੇ ਲੋਕ ਉਹਨਾਂ ਦੇ ਦਿਮਾਗ ਬੜੇ ਵੱਡੇ ਕੰਮ ਕਰਦੇ ਨੇ, ਪਰ ਗੁਰੂ ਅੱਗੇ ਉਹ ਵੀ ਹਾਰ ਜਾਂਦੇ ਨੇ। ਸਿਰਫ ਉਹ ਦੁਨੀਆ ਨੂੰ ਹੀ ਜਿਹੜਾ ਚੱਕਰਵਿਊਹ ਦੇ ਵਿੱਚ ਫਸਾਉਂਦੇ ਨੇ। ਸੋ ਸਾਧ ਸੰਗਤ ਜੀ, ਪਰ ਜਿਹੜਾ ਭਗਤਾਂ ਨੇ ਜਪਿਆ ਤੇ ਗੁਰੂ ਨੂੰ ਵੀ ਬੰਨ੍ਹ ਲੈਂਦੇ ਨੇ, ਗੁਰੂ ਵੀ ਛੁੱਟ ਨਹੀਂ ਸਕਦਾ ਜਦੋਂ ਭਗਤ ਆਪਣੇ ਪ੍ਰੇਮ ਦੀ ਡੋਰ ਪਾ ਕਰਕੇ ਬੰਨ੍ਹ ਲੈਂਦੇ ਨੇ। ਤੇ ਭਗਤ ਰਵਿਦਾਸ ਉਹਨਾਂ ਦਾ ਅੱਜ ਪ੍ਰਕਾਸ਼ ਪੁਰਬ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਨਗਰ ਸੰਗੋਵਾਲ ਭੁੱਲਰਾਂ ਤੋਂ ਜੋ ਕੀਰਤਨ ਆਰੰਭਤ ਹੋ ਕਰਕੇ ਨਗਰ ਕੀਰਤਨ ਉਹ ਆਪਣੇ ਨਗਰ ਭਗਤ ਰਵਿਦਾਸ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਪਹੁੰਚਣਾ ਹੈ 1-1:30 ਵਜੇ ਨਾਲ। ਸੋ ਸਰਬੱਤ ਨਗਰ ਦੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਗੁਰਦੁਆਰਾ ਭਗਤ ਰਵਿਦਾਸ ਜੀ ਦੇ ਪਾਵਨ ਸਥਾਨਾਂ ਤੇ ਪਹੁੰਚ ਕਰਕੇ ਆਪਾਂ ਹਾਜ਼ਰੀਆਂ ਲਗਵਾਉਣੀਆਂ ਨੇ, ਕਿਉਂਕਿ ਜਿਨ੍ਹਾਂ ਨੇ ਨਾਮ ਜਪਿਆ, ਅੱਜ ਉਹਨਾਂ ਦੇ ਨਾਮ ਰੌਸ਼ਨ ਅਕਾਲ ਪੁਰਖ ਦੇ ਨਾਲ ਇੱਕ ਮਿੱਕ ਨੇ। ਸਿਰਫ ਸਾਡੇ ਅੰਦਰ ਹੀ ਭਾਵ ਨੇ, ਪਰ ਗੁਰੂ ਇੱਕ ਹੈ ਔਰ ਉਹਦੇ ਭਗਤ ਇੱਕ ਮਿੱਕ ਹੋ ਗਏ। ਸੋ ਉਹਨਾਂ ਨੂੰ ਸਮਰਪਿਤ ਹੋਣਾ ਹੈ। ਸਰਬੱਤ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।